B T V Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੁਖਨੀਤ ਕੌਰ ਲੈ ਕੇ ਹਾਜ਼ਰ ਹਾਂ Canada ਅਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਅੱਜ ਦੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Toronto ਵਿੱਚ ਇੱਕ ਉੱਨੀ ਸਾਲਾਂ ਨੌਜਵਾਨ ਦੀ ਗਲਤੀ ਕਾਰਨ ਵਾਪਰਿਆ ਇੱਕ ਬੇਹੱਦ ਹੀ ਦਰਦਨਾਕ ਹਾਦਸਾ। British Columbia ਵਿੱਚ ਨਵਾਂ Area Code ਇਸ ਹਫ਼ਤੇ ਤੋਂ ਹੋਵੇਗਾ ਲਾਗੂ। ਹਜ਼ਾਰ ਡਾਲਰ ਲੈ ਕੇ ਅਠਾਹਠ ਗੈਰ ਕਾਨੂੰਨੀ ਪ੍ਰਵਾਸੀ ਅਮਰੀਕਾ ਤੋਂ ਹੋਏ Self Deport. Banff National Park ਦੇ ਵਿੱਚ ਜਾਣ ਵਾਲੇ ਹੁਣ ਹੋ ਜਾਣ ਸਾਵਧਾਨ। ਤੇ ਹੁਣ ਖਬਰਾਂ ਵਿਸਥਾਰ ਵਿੱਚ। Toronto ਦੇ ਇਟੋਬੀਕੋ ਇਲਾਕੇ ਵਿੱਚ ਇੱਕ ਬੇਹੱਦ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਚਾਰ ਸੌ ਇੱਕ ਹਾਈਵੇ ਤੇ ਵਾਪਰੇ ਭਿਆਨਕ ਸੜਕ ਹਾਦਸੇ ਵਿੱਚ ਤਿੰਨ ਬੱਚਿਆਂ ਦੀ ਦਰਦਨਾਕ ਮੌਤ ਹੋ ਗਈ। ਪੁਲਿਸ ਅਨੁਸਾਰ ਇਹ ਹਾਦਸਾ ਐਤਵਾਰ ਰਾਤ ਸਾਢੇ ਬਾਰਾਂ ਵਜੇ ਦੇ ਕਰੀਬ ਵਾਪਰਿਆ, ਜਦੋਂ ਇੱਕ ਤੇਜ਼ ਰਫ਼ਤਾਰ ਵਾਲੀ ਡੌਜ ਕੈਰਾਵਾਨ ਨੇ ਇੱਕ ਕ੍ਰਿਸਲਰ ਮਿਨੀਵੈਨ ਨੂੰ ਟੱਕਰ ਮਾਰੀ, ਜੋ ਰੈੱਡ ਲਾਈਟ ਤੇ ਖੜੀ ਸੀ। ਇਸ ਦੇ ਵਿੱਚ ਸਵਾਰ ਇੱਕ ਪੰਦਰਾਂ ਸਾਲ ਦਾ ਰੈਮੋਨ, ਤੇਰਾਂ ਸਾਲ ਦੇ ਜੇਸ ਦੀ ਮੌਤ ਹੋ ਗਈ ਤੇ ਛੇ ਸਾਲ ਦੀ ਇੱਕ ਲੜਕੀ ਹਸਪਤਾਲ ਵਿੱਚ ਦਮ ਤੋੜ ਗਈ। ਇਹ ਤਿੰਨੇ ਭੈਣ ਭਰਾ ਸਨ ਅਤੇ ਆਪਣੇ ਪਰਿਵਾਰ ਨਾਲ ਸਫ਼ਰ ਕਰ ਰਹੇ ਸਨ। ਇਹ ਵੀ ਦੱਸਿਆ ਗਿਆ ਹੈ ਕਿ ਇਹਨਾਂ ਦੀ ਮਾਂ, ਇੱਕ ਹੋਰ ਦਸ ਸਾਲ ਦਾ ਬੇਟਾ ਅਤੇ ਇੱਕ ਚਾਲੀ ਸਾਲਾ ਰਿਸ਼ਤੇਦਾਰ ਵੀ ਹਾਦਸੇ ਵਿੱਚ ਜ਼ਖਮੀ ਹੋਏ ਹਨ, ਪਰ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। Toronto ਪੁਲਿਸ ਦੇ ਅਨੁਸਾਰ ਉੱਨੀ ਸਾਲਾ ਈਥਨ, ਜੋ ਕਿ ਜਾਰਜਟਨ ਓਨਟਾਰੀਓ ਦਾ ਨਿਵਾਸੀ ਹੈ, ਉਸ ਨੂੰ ਹਾਦਸੇ ਲਈ ਜ਼ਿੰਮੇਵਾਰ ਠਹਿਰਾਇਆ ਗਿਆ। ਉਸ ਤੇ ਬਾਰਾਂ ਤੋਂ ਵੱਧ ਗੰਭੀਰ ਆਰੋਪ ਲਗਾਏ ਗਏ ਹਨ, ਜਿਨ੍ਹਾਂ ਦੇ ਵਿੱਚ ਨਸ਼ੇ ਵਿੱਚ ਗੱਡੀ ਚਲਾਉਣਾ, ਖਤਰਨਾਕ ਡਰਾਈਵਿੰਗ ਅਤੇ ਹੱਤਿਆ ਦੇ ਦੋਸ਼ ਵੀ ਸ਼ਾਮਿਲ ਹਨ। ਈਥਨ ਵੀਡੀਓ ਕਾਨਫਰੰਸਿੰਗ ਰਾਹੀਂ ਅਦਾਲਤ ਵਿੱਚ ਪੇਸ਼ ਹੋਇਆ ਅਤੇ ਅਗਲੀ ਸੁਣਵਾਈ ਤੱਕ ਹਿਰਾਸਤ ਵਿੱਚ ਰਹੇਗਾ। Toronto ਪੁਲਿਸ ਹਾਦਸੇ ਦੇ ਗਵਾਹਾਂ ਤੋਂ ਜਾਣਕਾਰੀ ਦੀ ਮੰਗ ਕਰ ਰਹੀ ਹੈ ਤੇ ਕਿਸੇ ਵੀ ਗਵਾਹ ਜਾਂ ਫਿਰ ਹਾਦਸੇ ਦੀ ਜਾਣਕਾਰੀ ਵਾਲੇ ਵਿਅਕਤੀ ਨੂੰ ਪੁਲਿਸ ਜਾਂ ਫਿਰ ਕ੍ਰਾਈਮ ਸਟਾਪਰਸ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਗਈ ਹੈ। ਇਹ ਹਾਦਸਾ ਨਸ਼ੇ ਕਰਕੇ ਡਰਾਈਵਿੰਗ ਕਰਨ ਦੇ ਭਿਆਨਕ ਨਤੀਜਿਆਂ ਨੂੰ ਦਰਸਾਉਂਦਾ ਹੈ ਕਿ ਕਿਵੇਂ ਇੱਕ ਗਲਤੀ ਕਿਸੇ ਦੀ ਜ਼ਿੰਦਗੀ ਖਤਮ ਕਰ ਸਕਦੀ ਹੈ। Alberta ਵਿੱਚ Measles ਖਸਰੇ ਦੇ ਅਠਤਾਲੀ ਹੋਰ ਨਵੇਂ ਮਾਮਲੇ ਸਾਹਮਣੇ ਆਏ ਹਨ, ਜਿਸ ਨਾਲ ਮਾਰਚ ਤੋਂ ਲੈ ਕੇ ਹੁਣ ਤੱਕ ਸੂਬੇ ਵਿੱਚ ਕੁੱਲ ਕੇਸਾਂ ਦੀ ਗਿਣਤੀ ਚਾਰ ਸੌ ਛਿਆਸੀ ਹੋ ਚੁੱਕੀ ਹੈ। ਸਿਹਤ ਵਿਭਾਗ ਅਨੁਸਾਰ ਨਵੇਂ ਕੇਸਾਂ ਵਿੱਚੋਂ ਛਿਆਲੀ ਸਦਰਨ Alberta ਵਿੱਚ ਦਰਜ ਕੀਤੇ ਗਏ ਹਨ, ਜਿੱਥੇ ਸੂਬੇ ਦੇ ਸੱਤਰ ਪ੍ਰਤੀਸ਼ਤ ਮਾਮਲੇ ਸਾਹਮਣੇ ਆਏ ਹਨ। ਅਧਿਕਾਰਿਕ ਅੰਕੜੇ ਦਰਸਾਉਂਦੇ ਹਨ ਕਿ ਤਕਰੀਬਨ ਅੱਸੀ ਫੀਸਦੀ ਮਰੀਜ਼ ਬੱਚੇ ਹਨ, ਜਿਨ੍ਹਾਂ ਵਿੱਚੋਂ ਲਗਭਗ ਡੇਢ ਸੌ ਮਾਮਲੇ ਪੰਜ ਸਾਲ ਤੋਂ ਛੋਟੇ ਬੱਚਿਆਂ ਨਾਲ ਜੁੜੇ ਹੋਏ ਹਨ। ਇਸ ਮਹੀਨੇ ਦੀ ਸ਼ੁਰੂਆਤ ਤੱਕ ਪੈਂਤੀ ਮਰੀਜ਼ਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
Measles ਦੇ ਲੱਛਣਾਂ ਵਿੱਚ ਬੁਖਾਰ, ਖੰਘ, ਨੱਕ ਵਗਣਾ, ਅੱਖਾਂ ਲਾਲ ਹੋਣਾ ਤੇ ਬੁਖਾਰ ਤੋਂ ਤਿੰਨ ਤੋਂ ਸੱਤ ਦਿਨਾਂ ਬਾਅਦ ਚਮੜੀ ਉੱਤੇ ਲਾਲ ਦਾਣੇ ਹੋਣਾ ਸ਼ਾਮਿਲ ਹਨ। Alberta ਸਿਹਤ ਵਿਭਾਗ ਵੱਲੋਂ ਲੋਕਾਂ ਨੂੰ Measles ਤੋਂ ਬਚਾਅ ਲਈ ਟੀਕਾਕਰਨ ਕਰਵਾਉਣ ਦੀ ਅਪੀਲ ਕੀਤੀ ਗਈ ਹੈ। ਇਸ ਲਈ ਇੱਕ ਨਵੀਂ ਹੌਟਲਾਈਨ ਵੀ ਸ਼ੁਰੂ ਕੀਤੀ ਹੈ, ਜਿਸ ਰਾਹੀਂ ਲੋਕ ਟੀਕਾਕਰਨ ਬਾਰੇ ਜਾਣਕਾਰੀ ਲੈ ਸਕਦੇ ਹਨ। British Columbia ਦੇ ਵਾਸੀਆਂ ਲਈ ਇਸ ਹਫ਼ਤੇ ਇੱਕ ਨਵਾਂ ਏਰੀਆ ਕੋਡ ਜਾਰੀ ਹੋ ਰਿਹਾ ਹੈ। ਆਉਣ ਵਾਲੇ ਸ਼ਨੀਵਾਰ ਪੱਚੀ ਮਈ ਤੋਂ British Columbia ਵਿੱਚ ਜਾਰੀ ਹੋਣ ਵਾਲੇ ਨਵੇਂ ਫੋਨ ਨੰਬਰ ਹੁਣ ਦੋ ਸੌ ਸਤਵੰਜਾ ਨਾਲ ਸ਼ੁਰੂ ਹੋ ਸਕਦੇ ਹਨ। ਇਹ B C ਦਾ ਛੇਵਾਂ ਏਰੀਆ ਕੋਡ ਹੋਵੇਗਾ। ਇਸ ਤੋਂ ਪਹਿਲਾਂ ਛੇ ਸੌ ਚਾਰ, ਢਾਈ ਸੌ, ਸੱਤ ਸੌ ਅਠੱਤਰ, ਦੋ ਸੌ ਛੱਤੀ ਅਤੇ ਛੇ ਸੌ ਬਹੱਤਰ ਕੋਡ ਵਰਤੇ ਜਾ ਰਹੇ ਸਨ। ਟੈਲੀਕਾਮ ਅਥਾਰਟੀ ਦੇ ਅਨੁਸਾਰ ਪੁਰਾਣੇ ਏਰੀਆ ਕੋਡਸ ਦੇ ਨੰਬਰ ਖਤਮ ਹੋਣ ਦੇ ਖਤਰੇ ਨੂੰ ਦੇਖਦੇ ਹੋਏ ਇਹ ਨਵਾਂ ਕੋਡ ਸ਼ੁਰੂ ਕੀਤਾ ਗਿਆ। ਨਵੇਂ ਕੋਡ ਦੇ ਆਉਣ ਨਾਲ ਮਿਲੀਅਨਸ ਨਵੇਂ ਨੰਬਰ ਬਣ ਸਕਣਗੇ। ਜੋ ਨੰਬਰ ਪਹਿਲਾਂ ਜਾਰੀ ਹੋਏ ਹਨ, ਉਹਨਾਂ ਤੇ ਕੋਈ ਅਸਰ ਨਹੀਂ ਪਵੇਗਾ ਅਤੇ ਜਦੋਂ ਤੱਕ ਪੁਰਾਣੇ ਕੋਡ ਉਪਲਬਧ ਹਨ, ਉਹ ਵੀ ਜਾਰੀ ਕੀਤੇ ਜਾਂਦੇ ਰਹਿਣਗੇ। B C ਵਿੱਚ ਉੱਨੀ ਸੌ ਨੱਬੇ ਦੇ ਦਹਾਕੇ ਤੱਕ ਸਿਰਫ ਛੇ ਸੌ ਚਾਰ ਏਰੀਆ ਕੋਡ ਸੀ। ਉੱਨੀ ਸੌ ਛਿਆਨਵੇਂ ਵਿੱਚ ਢਾਈ ਸੌ, ਦੋ ਹਜ਼ਾਰ ਇੱਕ ਵਿੱਚ ਸੱਤ ਸੌ ਅਠੱਤਰ, ਦੋ ਹਜ਼ਾਰ ਤੇਰਾਂ ਵਿੱਚ ਦੋ ਸੌ ਛੱਤੀ, ਦੋ ਹਜ਼ਾਰ ਉੱਨੀ ਵਿੱਚ ਛੇ ਸੌ ਬਹੱਤਰ ਕੋਡ ਸ਼ੁਰੂ ਕੀਤੇ ਗਏ। Canada ਵਿੱਚ ਉੱਨੀ ਸੌ ਨੱਬੇ ਦੇ ਦਹਾਕੇ ਵਿੱਚ ਪੰਦਰਾਂ ਏਰੀਆ ਕੋਡ ਸਨ, ਜੋ ਕਿ ਹੁਣ ਪੰਜਾਹ ਤੋਂ ਵੀ ਵੱਧ ਹੋ ਚੁੱਕੇ ਹਨ। Canada ਵਿੱਚ ਅਪ੍ਰੈਲ ਮਹੀਨੇ ਦੀ ਮਹਿੰਗਾਈ ਦਰ ਦੇ ਨਵੇਂ ਅੰਕੜਿਆਂ ਨੇ ਬੈਂਕ ਆਫ Canada ਨੂੰ ਜੂਨ ਵਿੱਚ ਵਿਆਜ ਦਰ ਘਟਾਉਣ ਦੇ ਫੈਸਲੇ ਨੂੰ ਲੈ ਕੇ ਮੁਸ਼ਕਿਲ ਸਥਿਤੀ ਵਿੱਚ ਪਾ ਦਿੱਤਾ ਹੈ। ਬੈਂਕ ਨੇ ਪਿਛਲੇ ਮਹੀਨੇ ਵਿਆਜ ਦਰ ਦੋ ਪੁਆਇੰਟ ਪਚੱਤਰ ਫੀਸਦੀ ਤੇ ਬਰਕਰਾਰ ਰੱਖਿਆ, ਪਰ ਹੁਣ ਮਾਹਿਰਾਂ ਦਾ ਕਹਿਣਾ ਹੈ ਕਿ ਜੂਨ ਚਾਰ ਨੂੰ ਹੋਣ ਵਾਲੀ ਅਗਲੀ ਮੀਟਿੰਗ ਵਿੱਚ ਇਹ ਦਰ ਕਾਇਮ ਰਹਿ ਸਕਦੀ ਹੈ। ਸਟੈਟਿਸਟਿਕਸ Canada ਵੱਲੋਂ ਜਾਰੀ ਅੰਕੜਿਆਂ ਅਨੁਸਾਰ ਅਪ੍ਰੈਲ ਵਿੱਚ ਸਾਲਾਨਾ ਮਹਿੰਗਾਈ ਦਰ ਇੱਕ ਪੁਆਇੰਟ ਸੱਤ ਫੀਸਦੀ ਰਹੀ, ਜੋ ਕਿ ਮਾਰਚ ਦੀ ਦੋ ਪੁਆਇੰਟ ਤਿੰਨ ਫੀਸਦੀ ਨਾਲੋਂ ਘੱਟ ਹੈ। ਇਸ ਘਟਾਅ ਦਾ ਮੁੱਖ ਕਾਰਨ ਕਾਰਬਨ ਟੈਕਸ ਦੇ ਖਤਮ ਹੋਣ ਅਤੇ ਆਇਲ ਐਂਡ ਗੈਸ ਦੀਆਂ ਕੀਮਤਾਂ ਵਿੱਚ ਆਈ ਗਿਰਾਵਟ ਨੂੰ ਦੱਸਿਆ ਗਿਆ। ਅਪ੍ਰੈਲ ਵਿੱਚ ਗੈਸ ਦੀ ਕੀਮਤ ਅਠਾਰਾਂ ਪੁਆਇੰਟ ਇੱਕ ਫੀਸਦੀ ਘਟੀ, ਜਦਕਿ ਨੈਚੁਰਲ ਗੈਸ ਦੀ ਕੀਮਤ ਵਿੱਚ ਵੀ ਕਮੀ ਦਰਜ ਕੀਤੀ ਗਈ। ਇਸ ਤਾਜ਼ਾ ਰਿਪੋਰਟ ਨੇ ਵਿਆਜ ਦਰ ਘਟਾਉਣ ਦੀ ਸੰਭਾਵਨਾ ਨੂੰ ਘਟਾ ਦਿੱਤਾ ਹੈ। ਪਿਛਲੇ ਹਫ਼ਤੇ ਜਿੱਥੇ ਦਰ ਘਟਣ ਦੀ ਸੰਭਾਵਨਾ ਚੌਂਹਠ ਫੀਸਦੀ ਸੀ, ਹੁਣ ਇਹ ਘਟ ਕੇ ਲਗਭਗ ਪੈਂਤੀ ਫੀਸਦੀ ਰਹਿ ਗਈ ਹੈ। ਟੀ ਡੀ ਬੈਂਕ ਅਤੇ C I B C ਦੇ ਮਾਹਿਰਾਂ ਨੇ ਵੀ ਕਿਹਾ ਹੈ ਕਿ ਜੇਕਰ ਆਰਥਿਕ ਅੰਕੜੇ ਦੱਸਣ ਕਿ ਕਾਰੋਬਾਰ ਅਤੇ ਨੌਕਰੀਆਂ ਤੇ ਅਮਰੀਕਾ ਨਾਲ ਚੱਲ ਰਹੀ ਟੈਰਿਫ ਜੰਗ ਦਾ ਬੁਰਾ ਅਸਰ ਪੈ ਰਿਹਾ ਹੈ, ਤਾਂ ਜੂਨ ਜਾਂ ਫਿਰ ਉਸ ਤੋਂ ਬਾਅਦ ਦਰਾਂ ਵਿੱਚ ਕਟੌਤੀ ਹੋ ਸਕਦੀ ਹੈ। ਇਸ ਤੋਂ ਇਲਾਵਾ ਅਪ੍ਰੈਲ ਵਿੱਚ Grocery ਦੇ ਸਮਾਨ ਦੀਆਂ ਕੀਮਤਾਂ ਵਿੱਚ ਵੀ ਵਾਧਾ ਹੋਇਆ। ਖਾਸ ਕਰਕੇ ਕੌਫੀ ਅਤੇ ਚਾਹ ਦੀਆਂ ਕੀਮਤਾਂ ਵਿੱਚ ਤੇਰਾਂ ਪੁਆਇੰਟ ਚਾਰ ਫੀਸਦੀ ਅਤੇ ਸਬਜ਼ੀਆਂ ਵਿੱਚ ਤਿੰਨ ਪੁਆਇੰਟ ਸੱਤ ਫੀਸਦੀ ਦਾ ਉਛਾਲ ਦੇਖਿਆ ਗਿਆ।
ਇਸੇ ਤਰ੍ਹਾਂ ਯਾਤਰਾ ਨਾਲ ਜੁੜੀਆਂ ਕੀਮਤਾਂ ਵਿੱਚ ਵੀ ਅਪ੍ਰੈਲ ਵਿੱਚ ਵਾਧਾ ਹੋਇਆ ਹੈ। ਟਰੈਵਲ ਟੂਰ ਦੀਆਂ ਕੀਮਤਾਂ ਵਿੱਚ ਤਿੰਨ ਪੁਆਇੰਟ ਸੱਤ ਫੀਸਦੀ ਵਾਧਾ ਹੋਇਆ, ਜੋ ਕਿ ਮਾਰਚ ਵਿੱਚ ਅੱਠ ਫੀਸਦੀ ਦੀ ਕਮੀ ਤੋਂ ਇੱਕ ਉਲਟ ਰੁਝਾਨ ਹੈ। ਹੁਣ ਸਾਰੀਆਂ ਨਜ਼ਰਾਂ ਅਗਲੇ ਹਫ਼ਤੇ ਆਉਣ ਵਾਲੇ ਜੀ ਡੀ ਪੀ ਰਿਪੋਰਟ ਤੇ ਲੱਗੀਆਂ ਹੋਈਆਂ ਹਨ, ਜੋ ਇਹ ਦਰਸਾਏਗਾ ਕਿ Canada ਦੀ ਅਰਥ ਵਿਵਸਥਾ ਕਿਸ ਦਿਸ਼ਾ ਵਿੱਚ ਵਧ ਰਹੀ ਹੈ। ਬੀਤੇ ਦਿਨੀ ਅਮਰੀਕਾ ਦੇ ਪ੍ਰਸ਼ਾਸਨ ਨੇ ਐਲਾਨ ਕੀਤਾ ਸੀ ਕਿ ਜੋ ਗੈਰ ਕਾਨੂੰਨੀ ਪ੍ਰਵਾਸੀ ਆਪਣੀ ਇੱਛਾ ਨਾਲ ਆਪਣੇ ਦੇਸ਼ ਵਾਪਸ ਜਾਣਾ ਚਾਹੁੰਦੇ ਹਨ, ਭਾਵ ਸੈਲਫ ਡਿਪੋਰਟ ਹੋਣਾ ਚਾਹੁੰਦੇ ਹਨ, ਉਹਨਾਂ ਨੂੰ ਸਰਕਾਰ ਇੱਕ ਹਜ਼ਾਰ ਅਮਰੀਕਨ ਡਾਲਰ ਦੇਵੇਗੀ ਤੇ ਉਹਨਾਂ ਦੇ ਮੁਲਕ ਛੱਡਣ ਦਾ ਸਾਰਾ ਖਰਚਾ ਵੀ ਉਠਾਏਗੀ। ਇਸ ਦੌਰਾਨ ਅਮਰੀਕਾ ਨੇ ਸੈਲਫ ਡਿਪੋਰਟ ਹੋਣ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਪਹਿਲੀ ਫਲਾਈਟ ਰਾਹੀਂ ਹੋਂਡੂਰਸ ਅਤੇ ਕੋਲੰਬੀਆ ਤੋਂ ਅਠਾਹਠ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਵਾਪਸ ਭੇਜ ਦਿੱਤਾ ਹੈ। ਉੱਤਰੀ ਹੋਂਡੂਰਨ ਸ਼ਹਿਰ ਸੈਨ ਪੈਡਰੋ ਸੁਲਾ ਵਿੱਚ ਉੱਨੀ ਬੱਚਿਆਂ ਸਮੇਤ ਅਠੱਤੀ ਹੋਂਡੂਰਨ ਅਮਰੀਕੀ ਸਰਕਾਰ ਤੋਂ ਇੱਕ ਹਜ਼ਾਰ ਅਮਰੀਕਨ ਡਾਲਰ ਦੇ ਡੈਬਿਟ ਕਾਰਡ ਲੈ ਕੇ ਜਾਣ ਵਾਲੀ ਚਾਰਟਰ ਫਲਾਈਟ ਤੋਂ ਉਤਰ ਗਏ ਤੇ ਉਹਨਾਂ ਨੂੰ ਅਮਰੀਕਾ ਵਿੱਚ ਕਾਨੂੰਨੀ ਪ੍ਰਵੇਸ਼ ਲਈ ਅਪਲਾਈ ਕਰਨ ਲਈ ਵੀ ਇੱਕ ਦਿਨ ਦੀ ਇਜਾਜ਼ਤ ਦਿੱਤੀ ਗਈ। ਜ਼ਿਕਰਯੋਗ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਦੇਸ਼ ਵਿੱਚੋਂ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਘਟਾਉਣ ਲਈ ਦੇਸ਼ ਨਿਕਾਲੇ ਦੀ ਪ੍ਰਕਿਰਿਆ ਨੂੰ ਹੁਣ ਕਾਫੀ ਤੇਜ਼ ਕਰ ਦਿੱਤਾ ਹੈ। ਪਾਰਕਸ Canada ਨੇ Banff National Park ਵਿੱਚ ਲੇਕ ਮਿਨੀਵਾਂਕਾ ਟ੍ਰੇਲ ਅਤੇ ਨਜ਼ਦੀਕੀ ਕੈਂਪ ਗਰਾਊਂਡ ਖੇਤਰ ਵਿੱਚ ਭਾਲੂਆਂ ਦੇ ਹੋਣ ਕਾਰਨ ਚੇਤਾਵਨੀ ਜਾਰੀ ਕੀਤੀ ਹੈ। ਸਤਾਰਾਂ ਮਈ ਨੂੰ ਜਾਰੀ ਐਲਾਨ ਅਨੁਸਾਰ ਇੱਕ ਭਾਲੂ ਅਤੇ ਉਸਦੇ ਬੱਚਿਆਂ ਨੇ ਇੱਕ ਟੈਂਟ ਕੋਲ ਜਾਣ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਸੈਲਾਨੀਆਂ ਨੂੰ ਹੁਣ ਇਸ ਖੇਤਰ ਵਿੱਚ ਵਿਸ਼ੇਸ਼ ਸਾਵਧਾਨੀ ਵਰਤਣ ਦੀ ਹਦਾਇਤ ਦਿੱਤੀ ਗਈ ਹੈ। ਅਧਿਕਾਰੀਆਂ ਨੇ ਦੱਸਿਆ ਕਿ ਇੱਥੇ ਕਿਸੇ ਵੀ ਸਮੇਂ ਭਾਲੂ ਆ ਸਕਦੇ ਹਨ, ਇਸ ਲਈ ਲੋਕਾਂ ਨੂੰ ਟਰੈਕਿੰਗ ਜਾਂ ਫਿਰ ਸਾਈਕਲ ਚਲਾਉਂਦੇ ਸਮੇਂ ਉੱਚੀ ਆਵਾਜ਼ ਵਿੱਚ ਗੱਲਬਾਤ ਕਰਨ ਲਈ ਕਿਹਾ ਗਿਆ ਹੈ ਅਤੇ ਪਾਲਤੂ ਜਾਨਵਰਾਂ ਨੂੰ ਸਾਂਭ ਕੇ ਰੱਖਣ ਲਈ ਵੀ ਕਿਹਾ ਗਿਆ। ਇਸ ਤੋਂ ਇਲਾਵਾ ਬੱਚਿਆਂ ਤੇ ਨਜ਼ਰ ਰੱਖਣ ਦੀ ਸਲਾਹ ਵੀ ਦਿੱਤੀ ਗਈ ਹੈ। ਇਸ ਦੇ ਨਾਲ ਹੀ ਬੀਅਰ ਸਪਰੇਅ ਨੂੰ ਸਹੀ ਢੰਗ ਨਾਲ ਵਰਤਣ ਦੀ ਟ੍ਰੇਨਿੰਗ ਲੈਣ ਤੇ ਵੀ ਜ਼ੋਰ ਦਿੱਤਾ ਗਿਆ। ਜੇਕਰ ਕਿਸੇ ਨੂੰ ਵੀ ਇਹ ਭਾਲੂ ਦਿਖਾਈ ਦਿੰਦੇ ਹਨ ਤਾਂ ਉਹ ਤੁਰੰਤ ਬੈਂਫ ਵਿਜ਼ਟਰ ਸੈਂਟਰ ਜਾਂ ਫਿਰ ਡਿਸਪੈਚ ਨੰਬਰ ਚਾਰ ਸੌ ਤਿੰਨ ਸੱਤ ਸੌ ਬਾਹਠ ਚੌਦਾਂ ਸੱਤਰ ਤੇ ਰਿਪੋਰਟ ਕਰ ਸਕਦੇ ਹਨ। ਇਹ ਚੇਤਾਵਨੀ ਪੰਦਰਾਂ ਜੂਨ ਤੱਕ ਲਾਗੂ ਰਹੇਗੀ। ਪਾਰਕ ਵਿੱਚ ਕੁਝ ਹੋਰ ਇਲਾਕੇ ਵੀ ਸੁਰੱਖਿਆ ਕਾਰਨਾਂ ਕਰਕੇ ਬੰਦ ਕੀਤੇ ਗਏ ਹਨ। ਜੌਨਸਟਨ ਕੈਨੀਅਨ ਟ੍ਰੇਲ ਦੇ ਇੱਕ ਹਿੱਸੇ ਨੂੰ ਇੰਡੇਂਜਰਡ ਪੰਛੀਆਂ ਦੀ ਸੁਰੱਖਿਆ ਲਈ ਪੰਦਰਾਂ ਨਵੰਬਰ ਤੱਕ ਬੰਦ ਰੱਖਿਆ ਜਾਵੇਗਾ। ਇਸੇ ਤਰ੍ਹਾਂ ਵਰਮਿਲੀਅਨ ਲੇਕ ਦੇ ਉੱਤਰੀ ਖੇਤਰ ਨੂੰ ਲੂਨ ਪੰਛੀਆਂ ਦੇ ਆਵਾਸ ਲਈ ਸਤਾਈ ਜੂਨ ਤੱਕ ਸੈਲਾਨੀਆਂ ਲਈ ਬੰਦ ਕੀਤਾ ਗਿਆ ਹੈ। ਦੋਨਾਂ ਹਾਲਾਤਾਂ ਵਿੱਚ ਨਿਯਮ ਤੋੜਨ ਵਾਲਿਆਂ ਨੂੰ ਪੱਚੀ ਹਜ਼ਾਰ ਡਾਲਰ ਤੱਕ ਦਾ ਜੁਰਮਾਨਾ ਲਗਾਇਆ ਜਾ ਸਕਦਾ ਹੈ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਹੋਰ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ B T V Broadcasting. Always be positive, be yourself.